ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon ਹਨਾ ਬਾਈ।
ਅੱਛਾ।
ਤੇ ਰੋਜ਼ ਦੀ ਤਰ੍ਹਾਂ ਹਾਜ਼ਰ ਆਪਾਂ ਫੇਰ ਅੱਜ ਕੋਟਕਪੂਰਾ ਦੀ ਮੰਡੀ ਦੇ ਵਿੱਚ ਤੁਹਾਨੂੰ ਰੋਜ਼ ਦਾ ਰੇਟ ਵਿਖਾਉਣ ਵਾਸਤੇ ਤੂੜੀ ਦਾ ਨਾ। ਹੋਰ ਬਾਈ ਸੰਜੇ ਦੱਤ, ਕੀ ਹਾਲ ਚਾਲ ਆ ਭਰਾ?
ਬਸ ਠੀਕ ਆ ਬਈ, ਹੋਰ ਤੇ ਠੀਕ ਲੱਗੇ।
ਵਧੀਆ। ਇਹ ਕੀ ਰੇਟ ਵੇਚਣੇ ਫਿਰ ਇਹ?
ਹੋਰ ਹੈਂ
ਇਹ ਵੇਚਣੇ ਕੀ ਰੇਟ ਆ? ਲਿਆਂਦੇ ਤਾਂ ਚੱਲ ਜਿਹੜੇ ਹੈ
ਆਪਾਂ ਜੇ ਸੂਦ ਲੱਗੇ ਨੱਪੀ ਤੇ ਰਹਿਣਾ ਬਸ।
ਨੱਪੀ ਤੇਰੀ ਹੋਣੀ ਰੇਸ
ਹੋਰ
ਉਹ ਦੱਸ ਤਾਂ ਦੇ ਫਿਰ ਕਿ ਊਂ ਹੀ ਨੱਪੀ ਜਾਣਾ, ਰੇੜੀ ਨੱਪਣੀ ਹੈ, ਰੇਟ ਦੱਸਾਂਗੇ ਫੇਰ ਹੀ ਨੱਪੇਂਗੇ ਇਹਨੂੰ।
ਵੀਹ
ਪਾਲਾ ਪਾਲਾ ਪਾਲਾ, ਅੱਧਾ ਕਿਲੋ ਪਾਲਾ ਤੀਹਾਂ ਦੇ ਪਾਲਾ ਯਾਰ ਤੂੰ।
ਵੀਹ ਵੀਹ
ਅੱਧਾ ਕਿਲੋ ਪਾਲਾ ਤੀਹਾਂ ਦੇ।
ਨਹੀਂ, ਅੰਦਰੋਂ ਕੀ ਲੈ ਰੇਟ ਲਿਆ? ਸਹੀ ਦੱਸ ਦੇ ਯਾਰ, ਸਹੀ ਸਹੀ ਰੇਟ।
ਇਹ ਉਹਦਾ ਤਾਂ ਮੈਂ ਮਜ਼ਾਕ ਕਰ ਰਿਹਾ, ਇਹ ਆਇਆ ਚਾਲੀ ਰੁਪਏ ਆਇਆ।
ਚਾਲੀ ਰੁਪਈਏ ਕਿਲੋ ਦੇ ਨੇੜੇ ਤੇ।
ਹੂੰ ਬਹੁਤ ਮਤਲਬ ਮਜ਼ਾਕ ਕਰਦਾ ਹੈ।
ਚੱਲ ਹੁਣ ਦੱਸ ਦੇ, ਹੁਣ ਦੱਸ ਦੇ ਸਹੀ।
ਹੋ ਗਿਆ ਉਹ ਅਜੇ ਜਿੱਥੇ ਪਹਿਲਾਂ ਦੱਸਿਆ ਤੈਨੂੰ।
ਹੈਂ, ਦਸ।
ਹੋਰ ਠੀਕ ਠਾਕ ਆ?
ਵਧੀਆ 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 ਵਧੀਆ।
ਦਾਣਾ ਮੰਡੀ ਆਇਆ ਕਰ ਤੂੰ ਸਾਡੇ ਕੋਲ ਯਾਰ, ਤੂੰ ਤੂੰ ਆਉਂਦਾ ਹੀ ਨਹੀਂ ਸਾਡੇ ਕੋਲ ਯਾਰ।
ਮਾਰਿਆ ਕਰੂੰਗਾ ਗੇੜਾ ਯਾਰ, ਮਾਰਿਆ ਕਰੂੰ। ਹੈਂ, ਆ ਅੰਦਰ ਦਾ ਰੇਟ ਦਸ ਰੁਪਈਏ ਰਹਿ ਗਿਆ ਬਸ, ਅੰਦਰ ਦਾ ਰੇਟ ਦਸ ਰੁਪਈਏ ਰਹਿ ਗਿਆ।
ਹੈਂ ਉਹ
ਜਦੋਂ ਮੈਂ ਵੀਡੀਓ ਬਣਾ ਕੇ ਪਾ ਦਿੰਦਾ ਸਬਜ਼ੀ ਮੰਡੀ ਦੀ, ਤੇ ਉਦੋਂ ਤੈਨੂੰ ਤੰਗ ਤੰਗ ਨਹੀਂ ਕਰਦੇ?
ਹੁਣ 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 ਵੀਡੀਓ ਬਣਾਊਗਾ ਇਹ।
ਉਰੇ ਆ ਗੱਲ ਤਾਂ ਸੁਣ ਲਾ, ਉਹ ਤੈਨੂੰ ਤੰਗ ਨਹੀਂ ਕਰਦੇ ਆ ਲੋਕ ਵੀ ਤੂੰ ਮਹਿੰਗਾ ਲਾਉਂਦਾ ਆ?
ਕੌਣ ਕੌਣ ਮੈਨੂੰ?
ਜਿਵੇਂ ਹੁਣ ਬਾਈ ਆਇਆ ਸੀਗਾ, ਤੂੰ ਮੈਨੂੰ ਤਾਂ ਦੱਸਤਾ ਦਸ ਰੁਪਈਏ ਅੰਦਰੋਂ ਲੈ, ਇਹ ਇਹ ਖੜ ਗਿਆ ਵੇਖ ਕੇ ਹਨਾ, ਤੇ ਤੇ ਮੁੜ ਕੇ ਤੂੰ ਤੀਹ ਦੱਸਦਾ ਇਹਨੂੰ, ਤੇ ਮੁੜ ਕੇ ਐ ਨਹੀਂ ਕਰਦੇ ਸ਼ਹਿਰਾਂ ਦੇ ਵਿੱਚ ਬੁੜੀਆਂ ਕਰਦੇ ਨਹੀਂ ਯਾਰ ਤੂੰ ਮਹਿੰਗਾ।
ਆਹੋ, ਮੈਂ ਤੰਗ ਤੰਗ ਉਹ ਨਾ ਕਰੇ, ਥੱਲੇ ਵਾਲਾ ਕੋਈ ਤੰਗ ਨਹੀਂ ਕਰਦਾ ਗਾ।
ਅੱਛਾ, ਕੋਈ ਚੱਕਰ ਨਹੀਂ।
ਉਹ ਨਾ ਕਰੇ ਬਸ, ਉਹ ਨਾ ਕਰੇ।
ਹੋਰ ਸਾਨੂੰ ਕੀ ਹਾਲ ਆ ਬਾਈ?
ਠੀਕ ਹੈ ਜੀ।
ਕੀ ਕੋ ਲਿਆਂਦਾ ਅੱਜ?
ਅੱਜ ਕੁਛ ਨਹੀਂ ਲਿਆਂਦਾ, ਕੁਛ ਨਹੀਂ ਲਿਆਂਦਾ।
ਸਹੀ ਗੱਲ ਆ, ਵਿਚਾਰੇ ਨੇ ਨਾ ਰੌਲਾ ਪਤਾ ਕੀ ਆ, ਕੱਲੇ ਕੱਲੇ ਬੰਦੇ ਨੂੰ ਦਸ ਵੀਹ ਰੁਪਈਆਂ ਨਾਲ ਕੋਈ ਫਰਕ ਨਹੀਂ ਪੈਂਦਾ ਹਨਾ।
ਆਇਆ ਕਰ ਤੂੰ ਸਾਡੇ ਕੋਲ।
ਤੇ ਰੌਲਾ ਇਹ ਆ, ਉਹ ਰੁਕ ਜਾ, ਖੜ ਜਾ।
ਸਾਡੇ ਹੱਥ ਤੋਂ ਨਹੀਂ ਹੋਣਾ।
ਕੀ ਗੱਲ ਲੈ ਕੇ ਆਇਆ ਤੂੰ?
ਕੱਦੂ।
ਕੱਦੂ। ਅੱਜ ਕੀ ਰੇਟ ਰਹਿ ਗਿਆ ਅੰਦਰ ਕੱਦੂ ਦਾ? ਇਹ
ਮੈਂ ਅੱਸੀ ਵੇਚਣੇ ਆ,
ਕਿਉਂ ਸਰਿਆ ਹੋਵੇ? ਅੱਸੀ ਰੁਪਈਏ ਲਾਏਗਾ, ਮੈਨੂੰ ਕੀ ਲਾਏਗਾ
ਕੋਈ ਬਹੱਤਰ ਦੇ ਦੋ।
ਯਾਰ? ਆਹ ਕੀ ਹਿਸਾਬ ਹੋਇਆ? ਲੈ ਅੱਠ ਰੁਪਈਏ ਘੱਟ। ਨਹੀਂ, ਸਹੀ ਰੇਟ ਦੱਸ ਮੈਨੂੰ, ਕੀ ਰੇਟ ਦੇਂਗਾ? ਆਹ ਆਹ ਵਾਲਾ ਕੱਦੂ, ਆਹ ਵਾਲਾ
ਕੀ ਜੀ? ਚਾਲੀ ਰੁਪਏ।
ਮੈਨੂੰ ਮੇਰੇ ਵਾਸਤੇ ਕਿ ਸਾਰਿਆਂ ਵਾਸਤੇ?
ਹਾਂ, ਸੱਠ ਰੁਪਏ।
ਸਾਰਿਆਂ ਵਾਸਤੇ ਕਿੰਨਾ?
ਹੈਂ, ਸੱਠ ਰੁਪਏ।
ਸਾਰਿਆਂ ਲੈ ਬਈ, ਤੁਸੀਂ ਐ ਨਾ ਆਖਿਆ ਕਰੋ ਯਾਰ, ਰੇਹੜੀਆਂ ਵਾਲੇ ਖੁਣ ਦੁੱਗਣਾ ਤਿੱਗਣਾ ਕਮਾਈ ਕਰ ਲੈਂਦੇ ਆ। ਕਿਸੇ ਦਿਨ ਸੋਨੂੰ ਨੇ ਨਾ ਵੀਡੀਓ ਵੀ ਬਣਾ ਕੇ ਵਿਖਾਉਣੀ ਆ ਵੀ ਮੈਂ ਇੰਨੇ ਦਾ ਸੌਦਾ ਲਿਆਂਦਾ, ਇੰਨੇ ਕ ਬਚਿਆ। ਸੋਨੂੰ ਖਰਾਬ ਵੀ ਹੋ ਜਾਂਦੇ ਆ ਯਾਰ ਹਨਾ।
ਹਾਂਜੀ,
ਕਿੰਨੇ ਕ ਸਬਜ਼ੀ ਸਾਰੀ ਤਾਂ ਨਹੀਂ ਵਿਕਦੀ ਹੱਥ ਨੂੰ।
ਥੋੜੀ ਮੋਟੀ ਬਚ ਜਾਂਦੀ ਆ, ਅਗਲੇ ਦਿਨ ਖਰਾਬ ਹੋ ਜਾਂਦੀ ਆ, ਗਰਮੀ ਆ ਨਾ।
ਹਾਂ, ਤੇ ਫਿਰ ਉਹ ਰੌਲਾ ਆਇਆ ਵੀ ਰੇਟ ਤਾਂ ਵਧਾਉਣਾ ਪੈਣਾ ਹੀ ਆ, ਫੇਰ ਹੀ ਕੋ ਬਚੂਗਾ ਸੋਨੂੰ ਨੂੰ ਹਨਾ।
ਹਾਂ, ਬਾਕੀ ਮਕਾਨ ਪਾਈ ਜਾਂਦੇ ਆ।
ਮਕਾਨ ਪਾਈ ਆ। ਅੱਛਾ, ਮਕਾਨ ਵੱਢ ਲਿਆ ਸਾਲਾ, ਮਕਾਨ ਨਹੀਂ ਵੱਢਣਾ ਸੀ ਤੁਹਾਡੇ ਹੁਣੇ।
ਹਾਂ, ਨਹੀਂ, ਚੱਕ ਦੇ ਤੇ ਫੱਟੇ ਪ- ਪੱਥਰ ਲਾਉਣ ਵਾਲਾ ਰਹਿ ਗਿਆ।
ਹਾਂ, ਅੱਛਾ,
ਬਾਕੀ ਮੈਂ ਤੁਹਾਨੂੰ ਫੋਟੋ ਦਿਖਾਉ। ਮੈਂ
ਫੋਟੋ ਹੈ
ਮਹੱਲੇ 'ਚ ਨਾ ਸਾਲੇ ਦੀ ਫਾੜ ਦਿੱਤੀ।
live ਉਹਦੇ।
ਅੱਛਾ, ਮਹੱਲੇ ਵਾਲੇ ਨਾ ਸਾਰੇ ਉਹ ਕਰੀ ਜਾਂਦੇ ਹੁਣ।
ਹਾਂ, ਅੱਛਾ, ਜਲਸੀ ਕਰਦੇ ਜਾਨੀ ਤਾਂ ਤਾਂ
ਮੈਂ ਕਿਹਾ ਯਾਰ ਜਮਾਂ ਜਲੀ ਜਾਂਦੇ ਆ।
ਨਹੀਂ। ਵਿਖਾਈ ਤੇਰੀ ਫੋਟੋ ਵਿਖਾ ਉਹਦੇ ਚ। ਲੈ ਬਈ, ਸੋਨੂ ਨੇ ਮਕਾਨ ਪਾਇਆ। ਸਿਰਫ ਤੂੰ ਸਬਜ਼ੀ ਵੇਚ ਵੇਚ ਹੀ ਮਕਾਨ ਜਾਨੀ ਐਡਾ ਖੜਾ ਕਰ ਲਿਆ, ਤੇ ਕੋਈ ਥਾਂ ਥੂੰ ਵੀ ਵਿੱਚ ਆਪਦੀ ਕੋਈ ਉਧਰ ਜਗ੍ਹਾ ਸੀ ਆਪਦੇ ਵਾਲੇ ਪਾਸੇ?
ਨਹੀਂ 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 ਨਹੀਂ।
ਹਾਂ, ਕੱਲੇ ਰੇਹੜੀ ਤੋਂ, ਇਸ ਤੋਂ, ਇਸ ਰੇਹੜੀ ਤੋਂ ਜਾਨੀ ਕੋਠੀ ਵੱਢਣ ਲੱਗਿਆ।
ਹਾਂਜੀ, ਆਹ
ਇੱਧਰ ਨੂੰ ਖਾ ਆ ਤੇਰਾ ਕੋਠੀ ਓਏ ਤੇਰੀ।
ਹਾਂ।
ਲਾ ਮਿਹਨਤ ਆ ਯਾਰ ਬੰਦੇ ਦੀ, ਹੈਂ ਕਮਾਲ ਹੀ ਕਰੀ ਜਾਂਦਾ। ਕਿੰਨੇ ਪੈਸੇ ਲੱਗ ਗਏ ਤੁਹਾਨੂੰ ਇਹਦੇ ਤੇ?
ਕਹਿੰਦੇ ਆ ਜੀ ਬਾਰਾਂ ਲੱਖ ਲੱਗਿਆ। ਆਹ ਗੇਟ ਬਣਵਾਇਆ ਸੱਠ ਪੰਜਾਹ ਹਜ਼ਾਰ ਦਾ।
ਨਹੀਂ ਤੇ ਤੂੰ ਗੁਰੂਆ ਮੰਨ ਲਾ ਸਬਜ਼ੀ ਦੇ ਵਿੱਚ ਹੈਗਾ ਤੇ ਤੈਨੂੰ ਐਡੀ ਛੇਤੀ ਹੁਣੇ ਬਾਰਾਂ ਲੱਖ ਲਾਉਣ ਦੀ ਕੀ ਲੋੜ ਪੈ ਗਈ ਕੋਠੀ?
ਬਾਈ ਕਿਰਾਇਆ ਭਰਨਾ ਬਹੁਤ ਔਖਾ।
ਨਹੀਂ ਤੇ ਤੂੰ ਛੋਟੀ ਪਾਉਂਦਾ ਯਾਰ। ਨਹੀਂ ਬਾਰਾਂ ਲੱਖ ਰੁਪਈਆ ਲਾ ਤਾ, ਗੇਟ ਹੀ ਤੂੰ ਪਤੰਦਰਾ ਪੰਜਾਹ ਹਜ਼ਾਰ ਦਾ ਬਣਾਈ ਬੈਠਾ।
ਹਾਂ, ਆਹ ਗੇਟ ਪੰਜਾਹ ਹਜ਼ਾਰ ਦਾ,
ਲੈ ਲੈ ਬਈ ਇਹਦੇ ਨਾਲੇ ਤੁਸੀਂ ਕਹਿ ਦੋਗੇ ਯਾਰ ਰੇਹੜੀ ਤੇ ਬੰਦਾ ਸਬਜ਼ੀ ਵੇਚਦਾ, ਤੇ ਆਹ ਗੇਟ ਲੱਗਿਆ ਸਟੀਲ ਦਾ ਪਿਓਰ ਤੇ ਵਿੱਚ ਲੱਕੜ ਫਿੱਟ ਕੀਤੀ ਹੈ ਨਾ, ਤੇ ਪੰਜਾਹ ਹਾਂ ਪਲਾਈ ਬੋਰਡ ਪੰਜਾਹ ਹਜ਼ਾਰ ਦਾ ਤਾਂ ਜਾਣੀ ਇਹ ਗੇਟ ਹੀ ਬਣਿਆ ਹੋਊਗਾ ਘੱਟ ਹਨਾ।
ਸਟੀਲ ਦਾ, ਨੀਰਾ ਸਟੀਲ। ਨਹੀਂ ਲੱਕੜ ਨਹੀਂ ਆ, ਉਹ ਪਲਾਈ ਜੀ ਨਹੀਂ ਹੁੰਦੀ। ਹਾਂ, ਵਧੀਆ ਵਾਲਾ ਪੰਜਾਹ ਹਜ਼ਾਰ ਦਾ ਪੂਰਾ।
ਗੱਡੀ ਲੰਘਦੀ ਅੰਦਰ ਨੂੰ,
ਹਾਂ,
ਗੱਡੀ ਗੁੱਡੀ ਲੰਘ ਜੂਗੀ ਵਧੀਆ।
ਸੱਤ ਫੁੱਟ ਰੱਖਿਆ।
ਲਾ ਨਹੀਂ ਬਾਰਾਂ ਲੱਖ ਰੁਪਈਆ ਤੂੰ ਘਰ ਤੇ ਲਾਤਾ,
ਹਜੇ ਪੱਥਰ ਲੱਗਣ ਵਾਲਾ ਰਹਿੰਦਾ, ਪੱਥਰ ਪਲੰਬਰ ਦਾ ਕੰਮ ਕਾਇਆ ਪੰਦਰਾਂ ਲੱਖ ਰੁਪਏ ਲੱਗ ਜੂਗਾ।
ਬਾਰਾਂ ਲੱਖ ਰੁਪਈਆ ਤੱਕ ਜੁੜਿਆ ਸੀ ਕਿ ਲੋਨ ਕਰਾਇਆ? ਸਹੀ ਦੱਸੀ।
ਅੱਧਾ ਲੋਨ ਅੱਧੇ ਸੀਗੇ
ਛੇ ਲੱਖ ਰੁਪਈਆ ਜੁੜਿਆ ਸੀਗਾ, ਛੇ ਲੱਖ ਰੁਪਈਆ ਲੋਨ।
ਛੇ ਸੱਤ ਲੱਖ।
ਲੈ ਵੀ ਸੋਨੂੰ ਬੰਦਾ ਦਿਲ ਦਾ ਸਾਫ ਹੈ, ਇਹਦੇ ਨਾਲ ਗੱਲਾਂ ਬਾਤਾਂ ਕਰਨ ਬਹਿ ਗਏ ਸੀ ਹਨਾ। ਤੇ ਇੱਧਰ ਤੂੜੀ ਦੀ ਬੋਲੀ ਹੋਣ ਲੱਗੀ ਸਟਾਰਟ, ਅੱਜ ਵੇਖੀ ਕਰਾਂਗੇ।
ਦੋ ਸੌ ਸੱਤਰ ਰੁਪਏ, ਦੋ ਸੌ ਸੱਤਰ ਰੁਪਏ, ਪਝੱਤਰ, ਅੱਸੀ ਰੁਪਏ, ਪਚਾਸੀ, ਦੋ ਸੌ ਪਚਾਸੀ ਬੋਲਾਂਗੇ ਨਾ, ਨੱਬੇ ਰੁਪਏ, ਦੋ ਸੌ ਨੱਬੇ ਬੋਲਦਾ ਬਾਈ ਕੋਈ, ਦੋ ਸੌ ਨੱਬੇ ਰੁਪਏ।
ਕੀ ਹਾਲ ਲੈ ਬਈ ਦੋ ਸੌ ਤੇ ਨੱਬੇ ਰੁਪਈਏ ਪਹਿਲੀ ਟਰਾਲੀ ਦਾ ਰੇਟ ਹੋ ਗਿਆ ਜੀ ਜਿਹੜਾ ਦੋ ਸੌ ਤੇ ਨੱਬੇ ਰੁਪਈਏ। ਤੇ ਦੇਖਦੇ ਆ ਬਾਈ ਕੱਲ ਜਿਹੜਾ ਸਿਰਾ ਰੇਟ ਗਿਆ ਸੀ ਤਿੰਨ ਸੌ ਤੇ ਵੀਹ ਰੁਪਈਏ ਗਿਆ ਸੀਗਾ ਸਿਰਾ ਰੇਟ, ਤੇ ਅੱਜ ਜਿਹੜਾ ਦੋ ਸੌ ਨੱਬੇ ਤੇ ਫਿਰਦਾ। ਆ ਜੋ ਕਰਾਂ ਦੀ ਅਗਲੀ ਟਰਾਲੀ ਵੇਖੀ ਉਹਨੇ ਕਿਹੋ ਜੀ ਕੁਆਲਿਟੀ ਆ। ਆ ਬਾਈ ਤਾਂ ਤੁਹਾਨੂੰ ਪਤਾ ਰੋਜ਼ ਹੀ ਆਉਂਦਾ ਬਾਈ,
ਅੰਦਰ ਦੀ ਬਾਹਰ ਦੀ, ਇਹ ਅੰਦਰ ਦੀ ਕਹੀ ਜਾਂਦਾ।
ਉਹ ਅੰਦਰ ਫਿਰ ਜਦੋਂ ਪਤਾ ਟਾਂਗਰ ਜਦੋਂ
ਧੜ ਦੇ ਅੰਦਰ ਦੀ ਹੋਊਗੀ।
ਇਹ ਨਾ ਥੱਲੋਂ ਹੋਈ ਹਾਂ ਨਹੀਂ ਹੋਊਗੀ।
ਮੈਂ ਨਹੀਂ ਨਹੀਂ
ਆ ਬੋਲੋ ਬਈ, ਵੇਖ ਕੇ ਬੋਲੀ ਦਿਓ।
ਲਾਂਗਾ ਹੀ ਇਹੋ ਜਿਹਾ ਹੋ ਜਾਂਦਾ ਫਿਰ। ਹੁਣ ਜੇ ਕੁੱਪ ਦੀ ਹੁੰਦੀ ਮੈਂ ਤੈਨੂੰ ਕੁੱਪ ਦੀ ਕਹਿ ਦਿੰਦਾ।
ਅੱਛਾ ਹਾਂ ਬੋਲੋ ਬਈ ਇੱਥੇ
ਬੜੀ ਹੋਰ ਕੱਢ ਤੂੜੀ।
ਲਾ ਤੂੜੀ ਹੋਰ ਲਾ।
ਉਹ ਕਹਿੰਦਾ ਅੰਦਰ ਦੀ ਆ, ਰੰਗ ਇਹ ਜਿਹਾ ਹੈਗਾ।
ਅੰਦਰ ਦੀ ਤਾਂ ਹੁਣ ਕੀ, ਇਹ ਪਰਸੋਂ ਤਾਂ ਕਹਿੰਦੇ ਸੀ ਤੁਹਾਨੂੰ ਰਲਾ ਕੇ ਲਿਆ
ਹਾਂ,
ਤੂੜੀ ਯਾਰ ਤੁਸੀਂ
ਕੱਲ।
ਲਾ ਕੇ ਲਿਆ।
ਬਾਹਲੀ ਲਾਈ ਫਿਰਦੇ ਆ। ਖੜ ਜਾਓ ਇੱਕ ਮਿੰਟ। ਹਾਂ, ਹੁਣ ਵੇਖ
ਰਲਾ ਕੇ ਲਿਆ ਅੱਧੀ ਅੱਧੀ।
ਹਾਂ, ਹਲ
ਯਾਰ ਬਈ ਸਾਡੇ ਤੇ ਸ਼ੈੱਡ ਤੈਨੂੰ ਲੈ ਚੱਲਦਾ, ਉੱਥੇ ਹੀ ਭਰਦੀ ਹੈ।
ਬੋਲੋ ਹੀ ਬੋਲੋ।
ਹਾਂ, ਨਹੀਂ ਨਹੀਂ, ਇੱਥੇ ਘਰੇ ਘਰੇ ਸ਼ੈੱਡ ਤੇ ਆ।
ਚੱਲਦੀ ਹੈ ਹੈ ਸੌ ਰੁਪਿਆ, ਸੌ
ਸਾਡੇ ਤਾਂ ਐਂਡ ਕਰਤਾ ਨਾ ਉੱਥੇ, ਹੁਣ ਘਰੇ ਆ ਜਿਹੜੀਆਂ ਪਈਆਂ ਬਸ।
ਦਸ ਰੁਪਈਏ ਜੀ, ਪੰਦਰਾਂ, ਵੀਹ। ਭਾਈ ਕਿੱਥੇ ਜਾਣੀ ਹੈ? ਸਮਾਲ ਸਰ ਜਾਏਗਾ ਬਾਈ? ਅੱਠ ਸੌ ਰੁਪਈਆ ਕਿਰਾਇਆ ਬਾਈ।
ਜਾਊਂਗਾ ਬਈ। ਨਹੀਂ ਬਈ ਯਾਰ।
ਬਾਈ ਤੁਹਾਡੇ ਸਾਹਮਣੇ ਖੜੇ, ਮਿੱਟੀ ਮੁੱਟੀ ਹੈ ਨਹੀਂ। ਤੀਹ ਰੁਪਈਏ ਜੀ, ਪੈਂਤੀ, ਡੇਢ ਸੌ, ਪਚਵੰਜਾ, ਸੱਤਰ, ਪਝੱਤਰ, ਅੱਸੀ, ਪਚਾਸੀ, ਦੋ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਢਾਈ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਦੋ ਸੌ ਨੱਬੇ। ਬੋਲਦਾ ਕੋਈ? ਦੋ ਸੌ ਨੱਬੇ ਰੁਪਏ ਕੋਈ ਬੋਲੀ ਰਾਤ।
ਲੈ ਬਈ, ਦੋ ਸੌ ਤੇ ਨੱਬੇ ਰੁਪਏ। ਜਿਹੜੀ ਤੂੜੀ ਦੀ ਕੋਈ ਸ਼ੁਰੂ ਚ ਬੋਲੀ ਨਹੀਂ ਨਾ ਰੱਖਦਾ ਸੀ, ਇਹ ਬਈ ਬਾਹਰ ਦੀ ਆ, ਕੁੱਪ ਦੀ ਲੱਗਦੀ ਆ, ਰੰਗ ਡਾਉਣਾ ਨਾ, ਤੇ ਉਹ ਵੇਖ ਲਓ ਬੋਲੀ ਤੇ ਤਿੰਨ ਦੋ ਸੌ ਤੇ ਨੱਬੇ ਰੁਪਏ ਵੈਗੀ ਬਈ, ਤਿੰਨ ਸੌ ਰੁਪਏ ਦੇ। ਇਹ ਪਤਾ ਹੀ ਕੋਈ ਨਹੀਂ ਬਾਈ ਇੱਥੇ ਕੀ ਹੋਣਾ ਮੰਡੀ ਦੇ ਵਿੱਚ। ਆਜੋ ਕਰਾਂ ਦੀ ਅਗਲੀ ਟਰਾਲੀ।
ਢਾਈ ਸੌ ਰੁਪਿਆ, ਢਾਈ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਦੋ ਸੌ ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ ਪੰਜ, ਤਿੰਨ ਸੌ ਪੰਜ ਬੋਲਾਂਗੇ ਨੇ? ਦਸ, ਤਿੰਨ ਸੌ ਦਸ ਰੁਪਏ ਬਾਈ।
ਲੈ ਬਈ, ਤਿੰਨ ਸੌ ਤੇ ਦਸ ਰੁਪਏ ਸਿਰਾ ਰੇਟ। ਕੱਲ ਜਿਹੜਾ ਤਿੰਨ ਸੌ ਵੀਹ ਰੁਪਏ ਚੱਲਿਆ ਸੀਗਾ, ਤੇ ਅੱਜ ਹਲੇ ਤੱਕ ਦਾ ਜਿਹੜਾ ਤਿੰਨ ਸੌ ਤੇ ਦਸ ਰੁਪਏ ਸਿਰਾ ਰੇਟ ਚੱਲ ਗਿਆ ਬਾਈ, ਹਨਾ। ਤੇ ਨਗ ਰਹਿ ਗਏ ਇੱਕ, ਦੋ, ਤਿੰਨ ਤੇ ਤਿੰਨ, ਛੇ, ਸੱਤ, ਅੱਠ ਨਗ ਰਹਿ ਗਏ ਬਾਈ ਜਿਹੜੇ ਹਨਾ ਬੋਲੀ ਦੇ। ਤੇ ਵੇਖਦੇ ਆ ਬਾਈ ਜਿਹੜਾ ਰੇਟ ਮਿੱਤਰੋ ਕਿੰਨਾ ਰਹਿੰਦਾ ਜੀ। ਆਜੋ ਕਰਾਂ ਦੀ। ਕੀ ਹਾਲ ਆ ਬਾਈ? ਠੀਕ ਠਾਕ? ਵਧੀਆ ਵਧੀਆ ਭਰਾ।
ਅੰਦਰ ਦੀ ਤੂੜੀ ਬੋਲੋ ਬਾਈ।
ਦੋ ਸੌ ਤੀਹ।
ਦੋ ਸੌ ਤੀਹ, ਤੀਹ ਰੁਪਏ, ਪੈਂਤੀ ਰੁਪਏ, ਚਾਲੀ, ਪੰਤਾਲੀ, ਢਾਈ ਸੌ, ਪਚਵੰਜਾ, ਸੱਠ, ਪੈਂਹਠ, ਦੋ ਸੌ ਪੈਂਹਠ ਰੁਪਏ, ਸੱਤਰ, ਪਝੱਤਰ, ਦੋ ਸੌ ਪਝੱਤਰ ਰੁਪਏ। ਬੋਲਾਂਗੇ ਨੇ? ਦੋ ਸੌ ਪਝੱਤਰ ਇਹਦੀ ਹੈ ਬਾਈ।
ਦੋ ਸੌ ਤੇ ਪਝੱਤਰ ਰੁਪਏ ਬਾਈ। ਲੈ ਬਈ, ਇਹ ਵੈਗੀ ਪੌਣੇ ਤਿੰਨ ਸੌ ਰੁਪਏ ਨੂੰ ਤੂੜੀ ਬਾਈ। ਆਜੋ ਕਰਾਂ ਦੀ ਅਗਲੀ ਕੁਆਲਿਟੀ ਬਾਈ। ਆਹ ਕੁਆਲਿਟੀ ਵਿਖਾਈਏ ਤੁਹਾਨੂੰ, ਇੱਕ ਮਿੰਟ। ਹੈ ਲੈ ਬਈ ਪੀਲੇ ਪੰਚ ਆ ਗਈ ਤੂੜੀ, ਆ ਵੇਖ ਲਓ, ਬਾਹਰ ਦੀ ਆ, ਬਿਨਾਂ ਪੁੱਛੇ ਹੀ ਦੱਸ ਦਈਦਾ ਯਾਰ ਆਪਾਂ ਤਾਂ, ਚੀਜ਼ ਨੂੰ ਹੱਥ ਲਾ ਕੇ ਦੱਸ ਦਈਦਾ।
ਬੋਲੋ ਜੀ। ਹੈ ਢਾਈ ਸੌ ਨਹੀਂ ਜਾਂਦਾ ਜੀ। ਢਾਈ ਸੌ ਚੁੰਜਾ ਸੱਠ ਪੈਂਹਠ ਸੱਤਰ ਪਝੱਤਰ ਅੱਸੀ, ਦੋ ਸੌ ਅੱਸੀ ਪਚਾਸੀ ਨੱਬੇ ਪਚਾਨਵੇਂ, ਦੋ ਸੌ ਪਚਾਨਵੇਂ ਬੋਲਾਂਗੇ ਨੇ। ਤਿੰਨ ਸੌ ਪੰਜ, ਤਿੰਨ ਸੌ ਪੰਜ ਬੋਲਦਾ ਕੋਈ? ਤਿੰਨ ਸੌ ਪੰਜ,
ਤਿੰਨ ਸੌ ਤੇ ਪੰਜ ਰੁਪਈਏ ਰੇਟ ਅੱਜ ਵਧੀਆ ਲੱਗੀ ਜਾਂਦੇ ਆ ਜੀ, ਰੇਟ ਨੂੰ ਕੋਈ ਘਾਟ ਨਹੀਂ, ਗਾਹਕ ਨੂੰ ਕੋਈ ਘਾਟ ਨਹੀਂ, ਅੱਜ ਰੇਟ ਅੱਜ ਠੀਕ ਚੱਲੀ ਜਾਂਦੇ ਆ ਬਾਈ। ਆ ਗਈ ਜਾਲੀ ਵਾਲੀ ਟਰਾਲੀ। ਇਹ ਨਹੀਂ ਯਾਰ ਨਵੀਂ ਤਾਂ ਕਿਹੜੇ ਪਾਸੋਂ ਆ ਗਈ ਹੁਣ, ਇਹਦਾ ਵੈਸੇ ਵਿੱਚ ਪਾ ਲਈ ਮੈਨੂੰ ਲੱਗਦਾ। ਹਾਲੇ
ਕਿਹਦੀ ਆ ਬਾਈ?
ਨਹੀਂ ਨਵੀਂ ਤਾਂ ਨਹੀਂ ਹੋਣੀ।
ਹੈਂ ਕਿਹੜਾ ਪੁੱਛ, ਹਾਂ ਲਾ ਦੂਗਾ। ਕਿਹਦੀ ਆ ਬਾਈ ਟਾਲੀ?
ਇਹਦਾ ਕੀ ਹਿਸਾਬ ਆ?
ਨਹੀਂ ਨਹੀਂ ਪੁਰਾਣੀ ਆ, ਮਗਰਲੇ ਸਾਲ ਵਾਲੀ ਭਰ ਕੇ।
ਐਂ ਠੱਲੀ ਸੀ।
ਅੰਦਰ ਖੜੀ ਸੀ ਬਾਈ। ਬੋਲੋ ਜੀ।
ਦੋ ਸੌ ਤੀਹ।
ਦੋ ਸੌ ਤੀਹ ਰੁਪਏ, ਤੀਹ ਰੁਪਏ, ਦੋ ਸੌ ਤੀਹ ਰੁਪਏ ਬੋਲਣਾ ਬਾਈ ਜੀ ਨੇ। ਦੋ ਸੌ
ਦੋ ਸੌ ਤੀਹ ਰੁਪਈਏ। ਇਹ ਪਿਛਲੇ ਸਾਲ ਵਾਲੀ ਬਾਈ ਟਰਾਲੀ ਬਾਈਆਂ ਦਾ ਹੀ ਭਰ ਕੇ ਖੱਲੀ ਸੀਗੀ। ਘੱਟੋ ਘੱਟ ਵਾਲੇ ਪੰਦਰਾਂ ਤਰੀਕ ਤੋਂ ਪਹਿਲਾਂ ਨਹੀਂ ਨਵੀਂ ਤੂੜੀ ਆਉਣ ਲੱਗਦੀ, ਹਲੇ ਤਾਂ ਲੱਗੂਗਾ ਜਾਨੀ ਹਫਤਾ ਨੇੜ ਤੇੜ, ਹਫਤਾ ਨੇੜ ਤੇੜ ਪੂਰਾ ਲੱਗ ਜਾਣਾ ਨਵੀਂ ਤੂੜੀ ਆਉਣ ਤੇ। ਲੱਭੀ ਆਹ ਤੂੜੀ ਦੀ ਕੁਆਲਿਟੀ ਬਹੁਤ ਸਿਰਾ, ਤੁਹਾਨੂੰ ਪਹਿਲਾਂ ਹੀ ਦੱਸ ਦਿੰਨੇ ਆ, ਘੈਂਟ ਤੂੜੀ ਆ ਗਈ।
ਅੰਦਰ ਦੀ ਬਾਹਰ ਦੀ,
ਹਾਂਜੀ, ਉਹ ਜਿਹੜੀ ਮੋੜ ਤੇ ਗਊਸ਼ਾਲਾ ਜੀ। ਹਾਂਜੀ, ਉਹੀ ਉਹੀ ਵੀਡੀਓ ਜੀ।
ਅੰਦਰ ਦੀ ਤੂੜੀ ਬੋਲੋ ਬਾਈ।
ਦੋ ਸੌ ਤੀਹ।
ਦੋ ਸੌ ਤੀਹ ਰੁਪਏ, ਤੀਹ ਰੁਪਏ, ਪੈਂਤੀ, ਚਾਲੀ, ਪੰਤਾਲੀ, ਢਾਈ ਸੌ, ਚੁੰਜਾ, ਸੱਠ, ਪੈਂਹਠ, ਦੋ ਸੌ ਪੈਂਹਠ ਰੁਪਏ, ਸੱਤਰ ਰੁਪਏ, ਪਝੱਤਰ ਰੁਪਏ, ਅੱਸੀ, ਪਚਾਸੀ, ਨੱਬੇ, ਦੋ ਸੌ ਨੱਬੇ ਬੋਲਣਾ ਕਿਨੇ? ਦੋ ਸੌ ਨੱਬੇ ਰੁਪਏ।
ਦੋ ਸੌ ਤੇ ਨੱਬੇ ਰੁਪਈਏ ਜਿਹੜਾ ਬਾਈ ਇਹਦਾ ਰੇਟ ਹੋ ਗਿਆ ਜੀ। ਲਓ ਬਾਈ ਅਗਲੀ ਟਰਾਲੀ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਹਲੇ ਵੀ ਬਾਈ ਅੱਠ ਨਗ ਖੜੇ ਆ। ਨਗ ਬਹੁਤ ਆ ਗਏ ਯਾਰ ਅੱਜ ਤੂੜੀ ਦੇ। ਆ ਵੀ ਵਿਖਾਈ ਆ ਤੁਹਾਨੂੰ ਤੂੜੀ ਦੀ ਕੁਆਲਿਟੀ ਇੱਕ ਮਿੰਟ। ਤੂੜੀ ਵਧੀਆ ਬਾਈ ਆ ਵੀ ਯਾਰ।
ਖਾਲੀ ਯਾਰ ਜੇ ਪੰਗਾ ਪਾ ਲਿਆ ਹੋਰ ਦੇ।
ਕੀ ਹਾਲ ਆ ਬਾਈ? ਠੀਕ ਆ।
ਟਰੈਕਟਰ ਬਦਲ ਲਿਆਂਦਾ, ਖਾਲੀ ਤਾਂ ਹੋਇਆ ਨਹੀਂ, ਦਿਮਾਗ 'ਚ ਨਹੀਂ ਰਿਹਾ।
ਬੋਲੋ ਜੀ।
ਅੰਦਰ ਦੀ ਹੈ ਭਾਈ, ਬਾਹਰ ਦੀ ਹੈ ਜੀ। ਗਿੱਲੀ ਗੁੱਲੀ ਤਾਂ ਨਹੀਂ ਹੈ ਕਾਲੇ? ਦੋ ਸੌ ਰੁਪਿਆ, ਦੋ ਸੌ ਰੁਪਿਆ, ਦੋ ਸੌ ਰੁਪਿਆ, ਦੋ ਸੌ ਰੁਪਿਆ। ਬੋਲਣਾ ਭਾਈ ਕਿਨੇ?
ਜਾਂਦਾ ਹੀ ਨਹੀਂ ਜਿੱਥੇ ਜਾਂਦਾ ਨਹੀਂ ਆਉਂਦਾ।
ਦੋ ਸੌ ਰੁਪਿਆ ਬੋਲਦਾ ਭਾਈ ਕੋਈ?
ਜੇ ਜਾਊਗਾ ਫੇਰ ਤਾਂ ਰੇਟ ਵੀ
ਬਾਈ ਜੀ ਦੋ ਸੌ ਰੁਪਿਆ।
ਲਓ ਬਾਈ ਦੋ ਸੌ ਰੁਪਈਏ ਨੂੰ। ਇਹ ਪੀਲੇ ਪਣ ਚ ਸੀਗੀ ਤੂੜੀ, ਤੁਸੀਂ ਸ਼ੁਰੂ ਚ ਵੇਖ ਹੀ ਲਈ ਹੋਣੀ ਆ, ਤੇ ਤੁਹਾਨੂੰ ਵਿਖਾ ਦਈਏ ਦੁਬਾਰੇ। ਆਹ ਵੇਖ ਲਓ, ਪੀਲੇ ਪਣ ਚ ਜਿਵੇਂ ਤੂੜੀ ਹੁੰਦੀ ਆ ਨਾ ਬਾਹਰ ਦੀ ਤੂੜੀ। ਤੇ ਦੋ ਸੌ ਰੁਪਈਆ ਰੇਟ ਇਹਦਾ ਰਹੇਗਾ ਬਾਈ। ਆ ਜਾਓ ਕਰਨ ਦੀ ਅਗਲੀ ਟਰਾਲੀ ਬਾਈ। ਵੇਖੀ ਮਾੜਾ ਹੋਰ ਫਿਰ ਠੀਕ ਆ।
ਖਾਲੀ ਤੇਰੀ ਤੁਲੀ ਆ, ਕਢਾ ਕੇ ਇੱਥੋਂ ਲੈ ਜਾ ਭਲਾਂ ਦੀ, ਉੱਥੇ ਕੰਡਾ ਹੈਗਾ ਹੀ ਆ।
ਕੰਡਾ ਹੈਗਾ ਕੰਡਾ।
ਬੋਲੋ ਜੀ।
ਕਿੰਨਾ ਕਿਰਾਇਆ ਦੇਂਗਾ?
ਅੱਠ ਸੌ ਰੁਪਿਆ
ਕਰ ਲਾ ਮੁੰਡੇ ਨਾਲ ਜਾਵੜਾ।
ਜਾਊਗਾ ਜੀ, ਬੋਲੋ।
ਤੂੜੀ ਇੱਕੋ ਜਿਹੀ ਨਿਕਲੂਗੀ, ਸਾਰੀ ਸੁੱਕੀ ਤੂੜੀ ਹੈ।
ਡੇਢ ਸੌ ਰੁਪਿਆ, ਡੇਢ ਸੌ, ਡੇਢ ਸੌ, ਡੇਢ ਸੌ, ਸੱਠ ਰੁਪਈਆ ਜੀ, ਪੈਂਹਠ ਰੁਪਈਏ, ਸੱਤਰ, ਦੋ ਸੌ ਰੁਪਈਆ, ਪੰਜ, ਦਸ, ਪੰਦਰਾਂ, ਵੀਹ, ਦੋ ਸੌ ਵੀਹ ਰੁਪਈਏ ਬੋਲਣਾ ਕਿਨੇ? ਤੀਹ ਰੁਪਈਏ, ਪੈਂਤੀ, ਚਾਲੀ, ਪੰਤਾਲੀ, ਢਾਈ ਸੌ, ਪਚਵੰਜਾ, ਸੱਠ, ਪੈਂਹਠ, ਦੋ ਸੌ ਪੈਂਹਠ ਬੋਲਦਾ ਕੋਈ? ਸੱਤਰ, ਪਝੱਤਰ, ਦੋ ਸੌ ਪਝੱਤਰ ਬੋਲਣਾ ਕਿਨੇ? ਦੋ ਸੌ ਪਝੱਤਰ ਰੁਪਈਏ ਬਾਈ।
ਲੈ ਬਾਈ ਪੌਣੇ ਤਿੰਨ ਸੌ ਰੁਪਈਏ ਨੂੰ ਆਹ ਤੂੜੀ ਹੋ ਗਈ ਬਾਈ। ਅੱਜ ਜਿਹੜੇ ਰੇਟ ਬਾਈ ਜਿਹੜੇ ਚੱਲ ਰਿਹਾ ਜੀ ਦੋ ਸੌ ਪਝੱਤਰ, ਅੱਸੀ, ਨੱਬੇ ਦੇ ਨੇੜੇ ਤੇ ਜਿਹੜੇ ਰੇਟ ਚੱਲ ਰਹੇ ਆ ਔਨ ਐਵਰੇਜ ਬਈ ਜਿਹੜੇ ਹਨਾ ਚੰਗੀ ਤੂੜੀ ਦੇ। ਤੇ ਤਿੰਨ ਕੁ ਸੌ ਨੂੰ ਵੀ ਜਿਹੜੀ ਜਾ ਰਹੀ ਹੈ ਤੂੜੀ, ਵਧੀਆ ਤੂੜੀ ਜਿਹੜੀ ਚਿੱਟੀ ਤੂੜੀ ਹੈ, ਤਿੰਨ ਸੌ ਦੇ ਨੇੜੇ ਤੇੜੇ ਵੀ ਜਾ ਰਹੀ ਹੈ, ਪਰ ਸਿਰਾ ਰੇਟ ਜਿਹੜਾ ਅੱਜ ਤਿੰਨ ਸੌ ਦਸ ਰੁਪਈਏ ਰਹਿ ਰਿਹਾ ਜੀ। ਲੈ ਬਈ ਆਹ ਤੂੜੀ ਇਹ ਰੜੰਬੇ ਦੀ ਲੱਗਦੀ ਹੈ ਨਾ, ਤੂੜੀ ਬਹੁਤ ਵਧੀਆ ਬਈ ਆ।
ਜਾਣਾ ਤਾਂ ਜਾਵੜਾ ਉਹਨਾਂ ਦਾ ਹੋਣਾ ਨਹੀਂ ਮੁਖਤਿਆਰ ਜਾਣੇ। ਬੋਲੋ ਜੀ, ਕਿੱਥੇ ਛਿਵੀਆਂ ਜਾਵੜੀ? ਬੋਲੋ ਫਿਰ।
ਦੋ ਸੌ ਵੀਹ,
ਦੋ ਸੌ ਵੀਹ ਰੁਪਏ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਢਾਈ ਸੌ, ਪਚਵੰਜਾ, ਸੱਠ, ਪੈਂਹਠ, ਦੋ ਸੌ ਪੈਂਹਠ ਰੁਪਏ, ਸੱਤਰ, ਪਝੱਤਰ, ਅੱਸੀ, ਪਚਾਸੀ, ਤਿੰਨ ਸੌ, ਤਿੰਨ ਸੌ ਬੋਲਾਂਗੇ ਨਾ, ਤਿੰਨ ਸੌ ਰੁਪਏ ਬਾਈ।
ਤੀਹ, ਚਾਲੀ, ਪੰਜਾਹ,
ਤਿੰਨ ਸੌ ਰੁਪਈਆ। ਇਹ ਤੂੜੀ ਬਹੁਤ ਵਧੀਆ ਸੀ ਬਾਈ, ਕੁਆਲਿਟੀ ਵੀ ਯਾਰ ਹਨਾ, ਐਂ ਲੱਗਦਾ ਜਿਵੇਂ ਹੜੰਬੇ ਵਾਲੀ ਤੂੜੀ ਹੋਵੇ। ਤੁਹਾਨੂੰ ਦੁਬਾਰੇ ਵਿਖਾ ਦਈਏ ਕੁਆਲਿਟੀ, ਪਰ ਰੇਟ ਇਹਨੇ ਸਿਰਾ ਬਣਾਉਣਾ ਚਾਹੀਦਾ ਸੀ ਯਾਰ, ਪਰ ਰਹਿ ਗਿਆ ਤਿੰਨ ਸੌ ਰੁਪਈਏ ਜਿਹੜਾ ਬਾਈ ਰੇਟ। ਤਿੰਨ ਸੌ ਦਸ ਰੁਪਈਏ ਸਿਰਾ ਚੱਲੀ ਜਾਂਦਾ ਬਾਈ। ਤੇ ਨਗ ਰਹਿ ਗਏ ਇੱਕ, ਦੋ, ਤਿੰਨ ਤੇ ਤਿੰਨ, ਛੇ, ਸੱਤ ਨਗ ਰਹਿ ਗਏ ਬਾਈ। ਆਜੋ ਕਰਨ ਦੀ ਅਗਲੀ ਟਰਾਲੀ। ਆ ਥੋੜੀ ਜਿਹੀ ਬਰੀਕ ਆ ਗਈ ਬਈ ਹਨਾ। ਹੋਰ ਫਿਰ
ਕਿਹਦੀ ਆ ਬਾਈ? ਬਾਹਰ ਦੀ ਨਹੀਂ, ਅੰਦਰ ਦੀ। ਬੋਲੋ ਜੀ। ਆ ਚੱਲੂ। ਬੋਲੋ ਬੋਲੋ। ਇੱਕ ਹੀ ਬੋਲੀ ਦੇਊ ਅਗਲਾ ਬਾਈ। ਬੋਲੋ ਬੋਲੋ।
ਦੋ ਸੌ।
ਦੋ ਸੌ ਰੁਪਿਆ ਜੀ। ਦੋ ਸੌ, ਦੋ ਸੌ, ਦੋ ਸੌ ਬੋਲਣਾ ਬਾਈ ਕਿੰਨੇ ਹੈ? ਪੰਜ, ਦੋ ਸੌ ਪੰਜ ਬੋਲਦਾ ਕੋਈ? ਦੋ ਸੌ ਪੰਜ ਰੁਪਏ ਬਾਈ।
ਦੋ ਸੌ ਤੇ ਪੰਜ ਰੁਪਈਏ। ਇਹ ਤੂੜੀ ਥੋੜੀ ਜਿਹੀ ਬਰੀਕ ਕਰਕੇ ਤਾਂ ਬੰਦੇ ਘੱਟ ਬੋਲੇ ਆ। ਤੇ ਤੂੜੀ ਦਾ ਰੰਗ ਵਧੀਆ ਸੀਗਾ, ਐਨ ਤੂੜੀ ਕੋਈ ਚੱਕਰ ਹੋਵੇ ਨਾ, ਥੋੜੀ ਬਰੀਕ ਜ਼ਰੂਰ ਸੀ। ਤਿੰਨ ਤੇ ਤਿੰਨ ਛੇ ਨਗ ਰਹਿ ਗਏ ਬਾਈ। ਆਜੋ ਕਰਨ। ਲੈ ਬਈ ਆ ਪੀਲੇਪਣ ਚ ਥੋੜੀ ਜੀ, ਮੂਹਰੋਂ ਤਾਂ ਪੀਲੇਪਣ ਚ, ਬਾਕੀ ਅਵੇਲ ਕੁਆਲਿਟੀ ਨੇੜੋਂ।
ਦੋ ਸੌ, ਦੋ ਸੌ, ਦੋ ਸੌ ਪੰਜ ਜੀ, ਦਸ, ਪੰਦਰਾਂ, ਵੀਹ, ਯਾਨੀ ਕਿੱਥੇ ਆਪਾਂ ਵੀਹ ਰੁਪਏ ਜੀ, ਪੱਚੀ, ਤੀਹ, ਪੈਂਤੀ, ਦਸ ਦੀ ਬਾਈ, ਚਾਲੀ, ਪੰਤਾਲੀ, ਢਾਈ ਸੌ, ਢਾਈ ਸੌ ਬੋਲਣਾ ਕਿ ਨਾ? ਢਾਈ ਸੌ।
ਲੈ ਬਈ ਢਾਈ ਸੌ ਰੁਪਏ ਨੂੰ ਜਿਹੜੀ ਆਹ ਤੂੜੀ ਵਗ ਗਈ ਆ ਜੀ। ਲਓ ਬਈ ਨਗ ਰਹਿ ਗਏ ਤਿੰਨ ਤੇ ਦੋ, ਪੰਜ ਨਗ ਰਹਿ ਗਏ ਸਿਰਫ ਤੇ ਸਿਰਫ। ਇਹਨਾਂ ਦਾ ਵੇਖਦੇ ਬਾਕੀ ਰੇਟ ਜਿਹੜਾ ਕੀ ਜਾਂਦਾ ਜੀ।
ਅੰਦਰ ਦੀ ਐਂ ਨਿਕਲੂ ਸਾਰੀ, ਬਾਹਰ ਦੀ ਤੂੜੀ ਹੈ।
ਬਾਹਰ ਦੀ ਵੀ ਬਾਹਰ ਦੀ ਐ ਨਿਕਲੂਗੀ।
ਬੋਲ ਸੀਮੀਆਂ ਜਾਏਗਾ,
ਸੂਈਆਂ ਜਾ ਵੜਾਂਗੇ।
ਪੰਜ ਸੌ ਰੁਪਇਆ ਕਿਰਾਇਆ। ਬੋਲ ਬਾਈ। ਦੋ ਸੌ ਰੁਪਇਆ, ਦੋ ਸੌ ਰੁਪਇਆ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਦੋ ਸੌ ਤੀਹ ਰੁਪਏ। ਬੋਲਾਂਗੇ ਨਾ, ਦੋ ਸੌ ਤੀਹ ਰੁਪਏ।
ਲੈ ਬਾਈ, ਬਾਹਰ ਦੀ ਤੂੜੀ ਸੀਗੀ ਤੇ ਦੋ ਸੌ ਤੀਹ ਰੁਪਏ। ਹੁਣ ਰੇਟ ਜਿਹੜੇ ਐਂਡ ਤੇ ਡਾਊਨ ਆਉਣੇ ਸ਼ੁਰੂ ਹੋ ਗਏ ਬਾਈ, ਗਾਹਕ ਘਟ ਗਿਆ ਮੰਡੀ ਦੇ ਵਿੱਚ। ਗਾਹਕ ਪੂਰਾ ਪੂਰਾ ਹੀ ਸੀਗਾ ਅੱਜ, ਤੇ ਅੱਧ ਕੁ ਵਿਚਾਲੇ ਤੱਕ ਤਾਂ ਰੇਟ ਜਿਹੜੇ ਸਹੀ ਚੱਲੀ ਗਏ ਆ, ਐਂਡ ਤੱਕ ਆਉਂਦੇ ਆਉਂਦੇ ਜਿਹੜੇ ਰੇਟ ਡਾਊਨ ਹੋ ਰਹੇ ਹਨਾ। ਤੁਸੀਂ ਦੇਖ ਲਓ ਹਿਸਾਬ ਕਿਤਾਬ, ਗਾਹਕ ਜਿਹੜਾ ਮੰਡੀ ਦੇ ਵਿੱਚ ਹੁਣ ਐਂਡ ਤੱਕ ਆਉਂਦੇ ਆਉਂਦੇ ਘਟ ਗਿਆ ਜੀ। ਨਗ ਰਹਿ ਗਏ ਬਾਈ ਚਾਰ। ਇੱਥੇ ਜੇ ਕੋਈ ਅੰਦਰ ਦੀ ਤੂੜੀ ਆਉਂਦੀ ਆ, ਫਿਰ ਵੇਖਦੇ ਆ ਉਹਦਾ ਰੇਟ ਕੀ ਜਾਂਦਾ ਬਾਈ।
ਬੋਲੋ ਜੀ, ਅੰਦਰ ਦੀ ਆ, ਅੰਦਰ ਦੀ ਦੋ ਸੌ ਰੁਪਇਆ, ਦੋ ਸੌ, ਦੋ ਸੌ,
ਦੋ ਸੌ।
ਸੂਈਆਂ ਬਾਈ ਲਾਉਣੀ ਕਿੱਥੇ ਆ?
ਦੋ ਸੌ ਰੁਪਇਆ।
ਬਾਈ ਮੈਂ ਦੱਸਦਾ, ਇੱਥੋਂ ਪਹਿਲਾਂ ਘਰਾਟਾਂ ਨਹਿਰ ਆ ਗਈ, ਉਦੋਂ ਬਾਅਦ ਸੂਆ ਆ ਗਿਆ, ਸੂਏ ਤੋਂ ਬਾਅਦ ਬਸਤੀ ਨਹੀਂ ਆਂਦੀ,
ਬੋਲਾਂ ਬਾਈ ਕਿ ਨਾ? ਅੰਦਰ ਦੀ ਹੈ ਬਾਈ।
ਹਾਂ, ਔਰਲੇ ਪਾਸੇ ਬਾਹਰ ਬਾਹਰ ਹੀ।
ਬਸ ਔਰ ਬਾਹਰ ਉੱਥੇ ਹੀ।
ਪੰਜ ਜੀ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਦੋ ਸੌ ਚਾਲੀ। ਬੋਲਦਾ ਕੋਈ? ਦੋ ਸੌ ਚਾਲੀ ਰੁਪਏ ਗਊਸ਼ਾਲਾ।
ਦੋ ਸੌ ਤੇ ਚਾਲੀ ਰੁਪਏ ਗਊਸ਼ਾਲਾ। ਕੀ ਹਾਲ ਆ ਜੀ? ਹਾਂ, ਠੀਕ ਆ, ਵਧੀਆ ਵਧੀਆ। ਦੋ ਸੌ ਚਾਲੀ ਰੁਪਏ ਜਿਹੜਾ ਬਾਈ ਆਹ ਰੇਟ ਹੋ ਗਿਆ। ਨਗ ਰਹਿ ਗਏ ਬਾਈ ਸਿਰਫ ਤੇ ਸਿਰਫ ਚਾਰ। ਆ ਜੋ ਕਰਾ ਦੀ। ਲੈ ਬਾਈ, ਤੂੜੀ ਦੀ ਕੁਆਲਿਟੀ ਚੈੱਕ ਕਰ ਲਿਓ, ਰੰਗ ਡਾਊਨ ਆ ਯਾਰ ਥੋੜਾ ਜਿਹਾ।
ਦੋ ਸੌ, ਦੋ ਸੌ, ਦੋ ਸੌ, ਪੰਜ, ਦਸ, ਪੰਦਰਾਂ, ਵੀਹ ਰੁਪਏ, ਪੱਚੀ ਰੁਪਏ, ਤੀਹ ਰੁਪਏ, ਦੋ ਸੌ ਤੀਹ ਰੁਪਏ। ਬੋਲਾਂਗੇ ਨਾ? ਦੋ ਸੌ ਤੀਹ ਰੁਪਏ ਬਾਈ।
ਦੋ ਸੌ ਤੇ ਤੀਹ ਰੁਪਏ ਬਾਈ। ਲਓ ਬਾਈ, ਦੋ ਸੌ ਤੀਹ ਰੁਪਏ ਰੇਟ ਇਹਦਾ ਚੱਲ ਗਿਆ। ਨਗ ਰਹਿ ਗਏ ਲਾਸਟ ਤੇ ਆ ਕੇ ਬਾਈ ਤਿੰਨ। ਤੇ ਆਹ ਤੂੜੀ ਮੈਨੂੰ ਲੱਗਦਾ ਵੀ ਐਨ ਚਿੱਟੀ ਬਰਫ ਵਰਗੀ ਲੱਗਦੀ ਆ। ਹਾਂ, ਆਹ ਤੂੜੀ ਹੈਗੀ ਫੁੱਲਿਆਂ ਵਰਗੀ, ਚਿੱਟੀ ਚਿੱਟੀ ਤੂੜੀ, ਐਨ ਘੈਂਟ ਕੁਆਲਿਟੀ ਬਾਈ।
ਉਹ ਦੱਸਦਾ ਜੀ ਬਹਾਦਰ ਜਾਣਾ।
ਅੰਦਰ ਦੀ ਆਈ ਬੋਲੋ।
ਫੁੱਲਾਂ ਵਰਗੀ ਹੈ ਤੂੜੀ, ਫੁੱਲਾਂ ਵਰਗੀ।
ਹਾਂਜੀ, ਹੂੰ, ਫੁੱਲੇ ਆ, ਫੁੱਲਿਆਂ ਵਰਗੀ ਸਹੀ।
ਦੋ ਸੌ ਤੀਹ ਕਹਿੰਦੇ ਫੁੱਲਾਂ ਵਰਗੀ।
ਦੋ ਸੌ ਤੀਹ ਰੁਪਏ,
ਪੈਂਤੀ।
ਪੈਂਤੀ ਰੁਪਏ, ਚਾਲੀ, ਪੰਤਾਲੀ, ਢਾਈ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ, ਤਿੰਨ ਸੌ ਬੋਲਾਂਗੇ ਨੇ, ਤਿੰਨ ਸੌ ਰੁਪਏ।
ਲਓ ਬਾਈ, ਤਿੰਨ ਸੌ ਰੁਪਈਏ ਨੂੰ ਜਿਹੜਾ ਇਹਦਾ ਰੇਟ ਹੋ ਗਿਆ ਜੀ, ਹਨਾ। ਤੇ ਨਗ ਰਹਿ ਗਏ ਬਾਈ ਲਾਸਟ ਤੇ ਆ ਕੇ ਦੋ, ਤੇ ਤਿੰਨ ਸੌ ਰੁਪਈਏ ਜਾਣੀ ਸਿਰੇ ਦੇ ਰੇਟ ਤੇ। ਜਿਹੜੀ ਜਿਹੜੀ ਯਾਰ ਤੂੜੀ ਦੀ ਚੰਗੀ ਕੁਆਲਿਟੀ ਹੁੰਦੀ ਹੈ ਨਾ, ਘੈਂਟ ਕੁਆਲਿਟੀ ਹੁੰਦੀ ਹੈ, ਚਿੱਟੀ ਫੁੱਲਿਆਂ ਵਰਗੀ ਹੈ ਨਾ, ਉਹਦਾ ਤਾਂ ਰੇਟ ਲੱਗ ਹੀ ਜਾਂਦਾ ਬਾਈ ਮੱਲੋ ਮੱਲੀ। ਇਹ ਬਾਹਰ ਦੀ ਆ ਗਈ ਬਾਈ ਤੂੜੀ, ਹੈ ਨਾ।
ਬਾਹਰ ਦੀ ਤੂੜੀ ਆ ਬਾਈ, ਬੋਲੋ ਬੋਲੋ ਹੀ ਬੋਲੋ। ਇੱਕ ਸੌ ਅੱਸੀ ਰੁਪਏ, ਇੱਕ ਸੌ ਅੱਸੀ ਰੁਪਏ ਹੈ, ਇੱਕ ਸੌ ਅੱਸੀ ਰੁਪਏ ਬੋਲਣਾ ਬਈ ਕਿਨੇ? ਇੱਕ ਸੌ ਅੱਸੀ ਰੁਪਏ।
ਲਓ ਬਾਈ, ਇਹ ਚੱਲੀ ਗਊਸ਼ਾਲਾ, ਇੱਕ ਸੌ ਤੇ ਅੱਸੀ ਰੁਪਈਏ ਬਾਊ ਨੇ ਰੇਟ ਰੱਖਿਆ ਸੀਗਾ ਤੇ ਨਹੀਂ ਬੋਲਿਆ ਬਾਈ ਕੋਈ। ਲਓ ਬਾਈ, ਲਾਸਟ ਟਰਾਲੀ ਆ ਗਈ ਹੈ ਜੀ ਇੱਧਰ, ਤੇ ਨਾਂ ਵੀ ਲਿਖਿਆ ਬਾਈ ਨੇ ਟਰੈਕਟਰ ਦੇ ਐ ਸ਼ੌਂਕ ਨਾਲ, ਮਨਵੀਰ ਢਾਲੀ ਵਾਲਾ ਹੈ। ਤੂੜੀ ਇਹ ਥੋੜੀ ਜਿਹੀ ਨਾ ਬਰੀਕ ਚ ਆ ਗਈ ਹੈ, ਰੰਗ ਵੀ ਥੋੜਾ ਡਾਊਨ।
ਰੱਖ ਫਿਰ, ਆਹ ਨਹੀਂ ਰੱਖਦਾ ਤੇ ਤੂੰ ਰੱਖੇਗਾ।
ਲੈ ਜਾ ਹੁਣ ਆਪਦੇ ਪੱਠਿਆਂ ਦੀ ਜਗ੍ਹਾ।
ਬੋਲ ਬੋਲ ਬੋਲ। ਲਾਂਗ ਹੈ। ਸੌ ਰੁਪਿਆ, ਸੌ ਰੁਪਿਆ, ਸੌ ਰੁਪਿਆ ਬੋਲਣਾ ਬਾਈ ਕਿਨੇ? ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਡੇਢ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਇੱਕ ਸੌ ਪਝੱਤਰ ਬੋਲਾਂਗੇ ਨੇ? ਅੱਸੀ, ਅੱਸੀ ਬੋਲਦਾ ਕੋਈ? ਇੱਕ ਸੌ ਅੱਸੀ ਰੁਪਏ ਬਾਈ ਜੀ।
ਇੱਕ ਸੌ ਤੇ ਅੱਸੀ ਰੁਪਈਏ ਨੂੰ ਜਿਹੜੀ ਹੈ ਬਾਈ ਤੂੜੀ ਜਾਲੀ, ਥੋੜੀ ਬਰੀਕ ਸੀਗੀ, ਥੋੜਾ ਰੰਗ ਡਾਊਨ ਸੀ, ਬੜਾ ਨਹੀਂ ਕਹਿ ਸਕਦੇ ਕਿ ਬਾਈ ਇੱਕ ਸੌ ਤੇ ਅੱਸੀ ਰੁਪਈਏ ਜਿਹੜਾ ਬਾਈ ਰੇਟ ਇਹਦਾ ਹੋ ਗਿਆ ਜੀ। ਲਓ ਬਾਈ, ਜਿਹੜਾ ਰੇਟ ਅੱਜ ਚੱਲਿਆ ਜੀ ਤਿੰਨ ਸੌ ਤੇ ਦਸ ਰੁਪਈਏ ਸਿਰਾ, ਤੇ ਔਨ ਐਵਰੇਜ ਜਿਹੜੀ ਤੂੜੀ ਵਿਕੀ ਅੱਜ ਦੋ ਸੌ ਸੱਤਰ, ਪਝੱਤਰ, ਅੱਸੀ ਦੇ ਨੇੜੇ ਤੇੜੇ ਜਿਹੜੀ ਜ਼ਿਆਦਾ ਤੂੜੀ ਵਿਕੀ ਆ ਬਾਈ, ਹਨਾ ਅੰਦਰ ਦੀ।
ਤੇ ਜਿਹੜੀ ਸਿਰੇ ਦੀ ਕੁਆਲਿਟੀ ਆ ਜਾਂਦੀ ਆ ਬਾਈ, ਉਹ ਦੋ ਟਰਾਲੀਆਂ ਵਿਕੀਆਂ ਤਿੰਨ ਸੌ ਦਸ ਤੇ ਤਿੰਨ ਸੌ ਰੁਪਈਏ ਹਨਾ, ਦੋ ਤਿੰਨ ਟਰਾਲੀਆਂ ਦੇ ਨੇੜੇ ਤੇੜੇ ਇਹ ਰੇਟ ਚੱਲਿਆ। ਤੇ ਜਿਹੜੀ ਬਈ ਬਾਹਰ ਦੀ ਤੂੜੀ ਆ ਜਾਂਦੀ ਆ, ਉਹ ਦੋ ਸੌ ਤੀਹ, ਵੀਹ, ਦੋ ਸੌ ਚਾਲੀ, ਪੰਜਾਹ, ਢਾਈ ਸੌ ਤੱਕ ਜਿਹੜੀ ਬਾਹਰ ਦੀ ਤੂੜੀ ਵਿਕੀ ਆ ਬਾਈ। ਬਾਕੀ ਸਾਰਾ ਤੁਸੀਂ ਵੀਡੀਓ ਦੇ ਵਿੱਚ ਵੇਖ ਹੀ ਲਿਆ ਜੀ। ਆਹ ਰੇਟ ਜਿਹੜੇ ਕੋਟਕਪੂਰਾ ਮੰਡੀ ਦੇ ਚੱਲ ਰਹੇ। ਜਿਹੜੀ ਬਾਹਰ ਦੀ ਤੂੜੀ ਹੁੰਦੀ ਆ ਨਾ ਬਾਈ, ਉਹਦਾ ਨਾ ਅੱਡੋ ਅੱਡ ਹਿਸਾਬ ਕਿਤਾਬ ਹੁੰਦਾ ਯਾਰ, ਉਹਦਾ ਰੇਟ ਦਾ ਨਾ ਮਤਲਬ ਕੋਈ ਬਾਹਲੀ ਜੱਜਮੈਂਟ ਕਰਿਆ ਕਰੋ, ਕਿਉਂਕਿ ਉਹਦੀ ਕੁਆਲਿਟੀ ਦੇ ਸਿਰ ਤੇ ਹੁੰਦਾ। ਤੇ ਇੱਕ ਗੱਲ ਤੁਹਾਨੂੰ ਦੱਸ ਦਈਏ, ਜਿਹੜੇ ਵੀ ਵੀਰ ਭਰਾ ਹੁਣ ਬਾਸਮਤੀ ਲਾਉਣ ਦੀ ਝਾਕ ਕਰੀ ਜਾਂਦੇ, ਤੁਹਾਨੂੰ ਅੱਜ ਦੇ ਰੇਟ ਜ਼ਰੂਰ ਗਿਣਾ ਦਿੰਦੇ ਆ ਬਾਸਮਤੀ ਦੇ, ਤੇ ਉਹਨੂੰ ਸੋਚ ਸਮਝ ਕੇ ਰੇਟ ਲਾਓ, ਕਿਉਂਕਿ ਆਹ ਜਿਹੜਾ ਸੀਜ਼ਨ ਹੁੰਦਾ ਨਾ, ਹੁਣ ਤਾਂ ਆਪਾਂ ਜਾਣੀ ਕਣਕ ਵੱਢਣੀ ਆ, ਤੇ ਕਣਕ ਵੱਢਣ ਟਾਈਮ ਜਿਹੜਾ ਸੀਜ਼ਨ ਆ, ਜਿਹੜਾ ਸੀਜ਼ਨ ਹੁੰਦਾ ਬਾਸਮਤੀ ਦਾ, ਇਹ ਹੁੰਦਾ ਵਪਾਰੀਆਂ ਦਾ ਸੀਜ਼ਨ, ਠੀਕ ਆ। ਇਹਨਾਂ ਇਹ ਇਹ ਦਿਨਾਂ ਦੇ ਵਿੱਚ ਵਪਾਰੀਆਂ ਕੋਲੇ ਚੌਲ ਜ਼ਿਆਦੇ ਹੁੰਦਾ ਤੇ ਕਿਸਾਨਾਂ ਕੋਲੇ ਬਾਸਮਤੀ ਘੱਟ ਹੁੰਦੀ ਆ, ਕਿਉਂਕਿ ਕਿਸਾਨ ਆਪਦੀ ਬਾਸਮਤੀ ਵਗੈਰਾ ਵੇਚ ਲੈਂਦੇ ਆ ਜੀ, ਹਨਾ। ਤੇ ਰੌਲਾ ਇਹ ਚੀਜ਼ ਦਾ ਬਈ, ਜਿਹੜੇ ਅੱਜ ਦੇ ਰੇਟ ਬਾਸਮਤੀ ਦੇ, ਜੇ ਤਾਂ ਤੁਸੀਂ ਮਤਲਬ ਗਾਂਹ ਨੂੰ ਸਤਾਰਾਂ ਅਠਾਰਾਂ ਵੈਰਾਈਟੀ ਹੈ ਜਿਹੜੀ ਬਾਸਮਤੀ ਦੀ, ਉਹ ਜੇ ਤੁਸੀਂ ਕਹਿ ਦਿਓ ਵੀ ਮੈਂ ਬਈ ਬੱਤੀ ਸੌ ਨੂੰ ਇਕੱਤੀ ਸੌ ਨੂੰ ਵੇਚ ਕੇ ਖੁਸ਼ ਹਾਂ, ਤੇ ਤਾਂ ਮੇਰਾ ਵੀਰ ਭਰਾ ਲਾਇਓ ਜੇ। ਜਿਹੜੀ ਪੰਦਰਾਂ ਸੌ ਨੌ ਵੈਰਾਈਟੀ ਆ, ਉਹ ਜੇ ਤੁਸੀਂ ਕਹਿ ਦਿਓ ਵੀ ਮੈਂ ਛੱਬੀ ਸੌ ਨੂੰ ਵੇਚ ਕੇ ਖੁਸ਼ ਹਾਂ ਜੀ, ਤਾਂ ਬਈ ਆਪਦੀ ਪੰਦਰਾਂ ਸੌ ਨੂੰ ਵੈਰਾਈਟੀ ਲਾਇਓ, ਕਿਉਂਕਿ ਇਸ ਟਾਈਮ ਜਿਹੜੇ ਰੇਟ ਸੀਜ਼ਨ ਆਫ ਦੇ ਵਿੱਚ ਇਹ ਰੇਟ ਚੱਲੀ ਜਾਂਦੇ ਆ, ਤੇ ਸੀਜ਼ਨ ਦੇ ਵਿੱਚ ਤੁਸੀਂ ਲਾ ਲਓ ਹਿਸਾਬ ਕਿਤਾਬ, ਕਿਉਂਕਿ ਸੀਜ਼ਨ ਆਫ ਦੇ ਵਿੱਚ ਕੋਈ ਵੀ ਚੀਜ਼ ਆ ਬਈ ਉਹ ਮਹਿੰਗੀ ਹੁੰਦੀ ਆ। ਜਦੋਂ ਸੀਜ਼ਨ ਨਾ ਹੋਵੇ ਨਾ ਚੀਜ਼ ਦਾ, ਤੇ ਉਦੋਂ ਚੀਜ਼ ਮਹਿੰਗੀ ਹੁੰਦੀ ਆ। ਐਗਜ਼ਾਮਪਲ ਤੁਸੀਂ ਲੈ ਲਓ, ਹੁਣ ਆਪਣੇ ਹਲੇ ਕਣਕ ਆਈ ਨਹੀਂ, ਕਣਕ ਆਉਣੀ ਆ, ਤੇ ਜਿਹੜਾ ਐਦੂ ਮਹੀਨਾ ਪਹਿਲਾਂ ਰੇਟ ਸੀਗਾ ਤਿੰਨ ਹਜ਼ਾਰ, ਉਨੱਤੀ ਸੌ, ਅਠਾਈ ਸੌ ਚੱਲੀ ਜਾਂਦਾ ਸੀਗਾ। ਹੁਣ ਸੀਜ਼ਨ ਜਿਹੜਾ ਕਣਕ ਦਾ ਆਉਣ ਵਾਲਾ ਜੀ, ਹੁਣ ਸਤਾਈ ਸੌ, ਸਾਢੇ ਛੱਬੀ ਸੌ ਦੇ ਨੇੜੇ ਤੇ ਜਿਹੜਾ ਕਣਕ ਦਾ ਰੇਟ ਆਉਣਾ ਸ਼ੁਰੂ ਹੋ ਗਿਆ, ਯਾਨੀ ਥੱਲੇ ਨੂੰ ਆਉਣਾ ਸ਼ੁਰੂ ਹੋ ਗਿਆ। ਸਾਰਿਆਂ ਨੂੰ ਪਤਾ ਲੱਗ ਗਿਆ ਵੀ ਕਣਕ ਹੁਣ ਆਉਣ ਵਾਲੀ ਆ। ਤੇ ਬਾਸਮਤੀ ਦੀ ਗੱਲ ਕਰੀਏ, ਬਾਸਮਤੀ ਹੁਣ ਹੀ ਜੇ ਮਤਲਬ ਕਿ ਅੱਜ ਦੇ ਰੇਟ ਜਦੋਂ ਦੱਸੀਏ, ਸਤਾਰਾਂ ਅਠਾਰਾਂ ਦੇ ਰੇਟ ਇਕੱਤੀ ਸੌ, ਬੱਤੀ ਸੌ ਦੇ ਨੇੜੇ ਤੇ ਚੱਲੀ ਜਾਂਦੇ ਆ। ਤੇ ਜਿਹੜੀ ਮੰਨ ਕੇ ਚੱਲੋ ਜਿਹੜੀ ਗਿਆਰਾਂ ਇੱਕੀ ਆ ਗਈ, ਉਹਦੇ ਰੇਟ ਜਿਹੜੇ ਪੈਂਤੀ ਸੌ, ਚੌਂਤੀ ਸੌ, ਛੱਤੀ ਸੌ ਦੇ ਨੇੜੇ ਤੇੜੇ ਜਿਹੜੇ ਆਲ ਓਵਰ ਹੀ ਤੁਸੀਂ ਮੰਨ ਲਓ ਯਾਰ, ਮੰਡੀਆਂ ਸਾਰੀਆਂ ਛੱਡ ਦਿਓ ਵੀ ਪੰਜਾਬ ਦੀਆਂ ਜਾਂ ਕੋਈ ਆਲ ਓਵਰ ਮਾਰਕੀਟ, ਅੰਤਰਰਾਸ਼ਟਰੀ ਮਾਰਕੀਟ ਗੱਲ ਕਰਦੇ ਆ ਨਾ, ਚੌਂਤੀ ਸੌ, ਪੈਂਤੀ ਸੌ, ਛੱਤੀ ਸੌ ਹੁਣ ਚੱਲੀ ਜਾਂਦੇ ਆ ਬਾਈ। ਤੇ ਜਦੋਂ ਇੱਥੇ ਮੰਡੀਆਂ ਦੇ ਵਿੱਚ ਆਉਣੀ ਆ, ਉਦੋਂ ਰੇਟ ਤੁਸੀਂ ਆਪੇ ਹਿਸਾਬ ਲਾ ਲਓ ਵੀ ਕੀ ਰੇਟ ਰਹਿ ਜਾਣੇ। ਸੋ ਮੇਰਾ ਵੀਰ ਭਰਾ ਜਿਨ੍ਹਾਂ ਨੇ ਬਾਸਮਤੀ ਲਾਉਣੀ ਆ, ਉਹ ਪਹਿਲਾਂ ਹੀ ਮੰਨ ਕੇ ਚੱਲੋ ਵੀ ਮੇਰੀ ਜੇ ਪੰਦਰਾਂ ਸੌ ਨੌ, ਪੱਚੀ ਸੌ, ਛੱਬੀ ਸੌ ਨੂੰ ਵਿਕਦੀ ਆ ਤੇ ਮੈਂ ਖੁਸ਼ ਹਾਂ, ਤੇ ਉਹ ਮੇਰਾ ਵੀਰ ਭਰਾ ਲਾ ਲਓ ਜੇ। ਤੇ ਜੇ ਤੁਸੀਂ ਸਤਾਰਾਂ ਅਠਾਰਾਂ ਲਾਉਣੀ ਆ, ਤੇ ਜੇ ਤੁਸੀਂ ਮੰਨਦੇ ਆ ਵੀ ਬੱਤੀ ਸੌ ਨੂੰ, ਇਕੱਤੀ ਸੌ ਨੂੰ, ਤਿੰਨ ਹਜ਼ਾਰ ਨੂੰ, ਤੇਤੀ ਸੌ ਨੂੰ ਵਿਕਦੀ ਆ, ਤੇ ਮੈਂ ਬਾਈ ਜੀ ਖੁਸ਼ ਹਾਂ, ਹਨਾ। ਪਹਿਲਾਂ ਤੁਹਾਨੂੰ ਅਵੇਅਰ ਕਰ ਦਿੰਦੇ ਆ ਜੀ। ਗੁਰਪ੍ਰੀਤ ਸਿੰਘ ਰਾਮਗੜੀਆ ਭਰਾ, ਕੀ ਹਾਲ ਚਾਲ ਆ? ਵਾਹਿਗੁਰੂ ਜੀ। ਅੰਗਰੇਜ਼ ਔਲਖ, ਕੀ ਹਾਲ ਚਾਲ ਆ ਬਾਈ? ਤੇ ਜੇ ਗੱਲ ਕਰੀਏ ਗਿਆਰਾਂ ਇੱਕੀ ਦੀ, ਗਿਆਰਾਂ ਇੱਕੀ ਜੇ ਤੁਸੀਂ ਆਹਨੇ ਆ ਯਾਰ ਮੇਰੀ ਪੈਂਤੀ ਸੌ ਨੂੰ, ਛੱਤੀ ਸੌ ਨੂੰ, ਚੌਂਤੀ ਸੌ ਨੂੰ ਵਿਕ ਗਈ, ਬਹੁਤ ਆ ਬਸ, ਫਿਰ ਤੁਸੀਂ ਲਾ ਲਓ ਬਾਈ ਚੁੱਪ ਕਰਕੇ ਨਾ। ਜੇ ਤੁਸੀਂ ਝਾਕ ਕਰਦੇ ਨਾ ਵੀ ਮੇਰੀ ਪੰਜ ਹਜ਼ਾਰ ਨੂੰ ਵਿਕ ਜੂਗੀ, ਮੈਂ ਲਾ ਦਿਆਂ, ਤੇ ਉਹ ਗਲਤੀ ਨਾ ਕਰਿਓ ਜੇ। ਆਫ ਸੀਜ਼ਨ ਦੇ ਵਿੱਚ ਰੇਟ ਆਹ ਵਾਲੇ ਅੱਜ ਦੇ ਜਿਹੜੇ ਤੁਹਾਨੂੰ ਗਿਣਾਏ ਆ ਚੌਂਤੀ ਸੌ, ਪੈਂਤੀ ਸੌ, ਛੱਤੀ ਸੌ, ਤੇ ਜੇ ਤੁਸੀਂ ਭਾਲਦੇ ਆ ਵੀ ਮਤਲਬ ਵੀ ਉਦੋਂ ਇਹ ਰੇਟ ਮਿਲ ਜਾਣਗੇ ਪੰਜ ਹਜ਼ਾਰ, ਪਚਵੰਜਾ ਸੌ, ਵੀਰ ਮੇਰੇ ਗਲਤੀ ਨਾ ਕਰਿਓ ਜੇ। ਜੇ ਇਹ ਰੇਟ ਤੇ ਵੇਚਣੀ ਚਾਹੁੰਦੇ ਆ ਤੇ ਵੇਚ ਸਕਦੇ ਆ। ਹੋ ਸਕਦਾ ਇਦੂ ਰੇਟ ਸੌ ਦੋ ਸੌ ਡਾਊਨ ਹੀ ਆਉਣਗੇ ਬਾਈ, ਕਿਉਂਕਿ ਆਫ ਸੀਜ਼ਨ ਦੇ ਵਿੱਚ ਜੇ ਚੌਂਤੀ ਸੌ, ਪੈਂਤੀ ਸੌ, ਛੱਤੀ ਸੌ ਰੇਟ ਚੱਲੀ ਜਾਂਦਾ ਤੇ ਔਨ ਸੀਜ਼ਨ ਦੇ ਵਿੱਚ ਰੇਟ ਸੌ, ਡੇਢ ਸੌ, ਦੋ ਸੌ ਡਾਊਨ ਹੀ ਆਊਗਾ ਬਾਈ। ਇਹ ਤੁਹਾਨੂੰ ਜਿਵੇਂ ਕਣਕ ਦਾ ਰੇਟ ਸੀਗਾ, ਹੁਣ ਡਾਊਨ ਆ ਗਿਆ ਨਾ, ਉਦੋਂ ਤੁਹਾਨੂੰ ਆਂਹਦੇ ਉਨੱਤੀ ਸੌ ਨੂੰ ਬਾਈ ਵਗ ਗਈ, ਅੱਜ ਤਿੰਨ ਹਜ਼ਾਰ ਨੂੰ ਵਗ ਗਈ ਕਣਕ, ਤੇ ਅੱਜ ਦਾ ਰੇਟ ਸਤਾਈ ਸੌ ਦੇ ਨੇੜੇ ਤੇੜੇ ਜਿਹੜਾ ਚੱਲੀ ਜਾਂਦਾ ਬਾਈ। ਲਾ ਲਓ। ਸੁਖਚੈਨ ਸਿੰਘ ਟੁਰਨਾ ਬਾਈ, ਕੀ ਹਾਲ ਚਾਲ ਆ? ਵਾਹਿਗੁਰੂ ਜੀ, ਗੁੱਡ ਮਾਰਨਿੰਗ ਬਾਈ। ਤੇ ਬਾਈ ਬਾਸਮਤੀ ਸੋਚ ਸਮਝ ਕੇ ਲਾਇਓ ਜੇ, ਜਿਹੜੀ ਜ਼ਿਆਦਾ ਝਾੜ ਦਿੰਦੀ ਆ ਉਹ ਲਾਇਓ ਜੇ, ਵੀ ਰੇਟ ਦੋ ਚਾਰ ਰੁਪਈਏ ਘੱਟ ਵੀ ਗਿਆ ਕੋਈ ਟੈਨਸ਼ਨ ਨਹੀਂ ਹੈ ਨਾ, ਵੀ ਝਾੜ ਤਾਂ ਵੱਧ ਦੇ ਜੂਗੀ। ਤੇ ਬਾਕੀ ਜਿਹੜੇ ਵੀਰ ਭਰਾ ਝੋਨਾ ਲਾਉਣਾ ਚਾਹੁੰਦੇ, ਐਤਕੀ ਪੂਸਾ ਚੁਤਾਲੀ ਆ ਜਿਹੜਾ ਬੈਨ ਕਰਤਾ ਜੀ ਸਰਕਾਰ ਨੇ, ਪੂਸਾ ਚੁਤਾਲੀ ਜਿਹੜਾ ਹਾਈਬ੍ਰਿਡ ਝੋਨਾ ਉਹ ਆਂਦੇ ਅਸੀਂ ਨਹੀਂ ਲੈਣਾ ਬਾਈ, ਹਨਾ। ਤਾਂ ਸੋ ਜਿਹੜੇ ਵੀ ਵੀਰ ਭਰਾ ਹੁਣ ਕਣਕ ਵੱਢ ਕੇ ਪਨੀਰੀ ਬੀਜਣਗੇ, ਸੋ ਇਹ ਗੱਲ ਦਿਮਾਗ 'ਚ ਰੱਖ ਲਿਓ ਵੀ ਪੂਸਾ ਚੁਤਾਲੀ ਜਿਹੜਾ ਝੋਨਾ ਐਤਕੀ ਖਰੀਦ ਨਹੀਂ ਹੋਣੀ। ਬਾਕੀ ਆਪਣੇ ਚੈਨਲ ਤੇ ਤੁਹਾਨੂੰ ਜਾਣਕਾਰੀਆਂ ਮਿਲਦੀਆਂ ਰਹਿਣਗੀਆਂ ਜੀ। ਧੰਨਵਾਦ ਦੋਸਤੋ ਤੁਹਾਡਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਵਾਸਤੇ। ਲਾਈਕ, ਸ਼ੇਅਰ, ਕਮੈਂਟ ਜਿਹੜਾ ਜ਼ਰੂਰ ਕਰਦੇ ਰਿਹਾ ਕਰੋ ਜੀ।